ਜਹਾਜ਼ ਦੇ ਵਿੱਚ ਫਸੇ ਰਹੇ 260 ਤੋਂ ਵੱਧ ਯਾਤਰੀ। ਤੁਰਕੀ 'ਚ ਯਾਤਰੀਆਂ ਨੇ ਬਿਤਾਏ 40 ਘੰਟੇ ਤੋਂ ਵੱਧ ਦਾ ਸਮਾਂ। ਨਾ ਖਾਣਾ, ਨਾ ਪਾਣੀ, 260 ਯਾਤਰੀਆਂ ਦੇ ਲਈ ਇੱਕੋ ਟਾਇਲਟ, ਨਾ ਲੋੜੀਂਦੇ ਉਪਕਰਨ। ਆਖਿਰ ਕਿਵੇਂ ਕੱਢੀਆਂ ਹੋਣਗੀਆਂ ਇਹ ਦੋ ਰਾਤਾਂ? ਲੰਡਨ ਤੋਂ ਮੁੰਬਈ ਜਾਣ ਵਾਲੀ ਵਰਜਿਨ ਐਟਲਾਂਟਿਕ ਏਅਰਲਾਈਨ ਉਡਾਣ ਦੇ ਵਿੱਚ 260 ਤੋਂ ਵੱਧ ਯਾਤਰੀ 30 ਘੰਟਿਆਂ ਤੋਂ ਵੱਧ ਦੇ ਸਮੇਂ ਲਈ ਫਸੇ ਰਹੇ। ਤੁਰਕੀ ਦੇ ਦਿਆਰਬਕਰ ਹਵਾਈ ਅੱਡੇ ਤੇ ਇਹਨਾਂ ਦੇ ਫਸੇ ਹੋਣ ਦੀ ਖਬਰ ਸੂਤਰਾਂ ਦੇ ਹਵਾਲੇ ਤੋਂ ਮਿਲੀ ਹੈ। ਇਹ ਯਾਤਰੀ ਲਗਾਤਾਰ ਮਦਦ ਦੇ ਲਈ ਬੇਨਤੀ, ਤਰਲੇ ਮਿੰਨਤਾਂ ਤੱਕ ਕਰਦੇ ਰਹੇ। ਤੁਹਾਨੂੰ ਦੱਸ ਦਈਏ ਕਿ ਵਰਜਿਨ ਐਟਲਾਂਟਿਕ ਏਅਰਲਾਈਨ ਨੇ ਇਸ ਨੂੰ ਮੁਸ਼ਕਿਲ ਲੈਂਡਿੰਗ ਦੱਸਿਆ, ਜਿਸ ਤੋਂ ਬਾਅਦ ਉਹਨਾਂ ਵੱਲੋਂ ਤਕਨੀਕੀ ਸਮੱਸਿਆ ਦਾ ਹਵਾਲਾ ਵੀ ਦਿੱਤਾ ਗਿਆ। ਫਿਰ ਚਾਲਕ ਦਲ ਨੂੰ ਇੱਕ ਹੋਟਲ ਦੇ ਵਿੱਚ ਲਿਜਾਇਆ ਗਿਆ। ਉੱਥੇ ਹੀ ਯਾਤਰੀਆਂ ਲਈ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਯਾਤਰੀਆਂ ਨੇ ਹਵਾਈ ਅੱਡੇ ਤੇ ਆਪਣਾ ਟਾਈਮ ਸਪੈਂਡ ਕੀਤਾ, ਜਿੱਥੇ ਨਾ ਤਾਂ ਲੋੜੀਂਦੀਆਂ ਸਹੂਲਤਾਂ ਸਨ ਅਤੇ ਨਾ ਹੀ ਉਪਕਰਨ। ਭਾਰਤੀ ਦੂਤਾਵਾਸ ਦੀ ਮਦਦ ਦੇ ਨਾਲ ਕੁਝ ਯਾਤਰੀਆਂ ਨੂੰ ਨੇੜੇ ਦੇ ਹੋਟਲ ਵਿੱਚ ਸ਼ਿਫਟ ਕੀਤਾ ਗਿਆ। ਏਅਰਲਾਈਨ ਨੇ ਕਿਹਾ ਹੈ ਕਿ ਸਥਾਨਕ ਸਮੇਂ ਅਨੁਸਾਰ ਸਵੇਰੇ 9 ਵਜੇ ਤੱਕ ਬੈਕਅਪ ਉਡਾਣ ਤਿਆਰ ਹੋ ਜਾਏਗੀ। ਹਾਲਾਂਕਿ ਕੁਝ ਯਾਤਰੀ ਅਜੇ ਵੀ ਹਵਾਈ ਅੱਡੇ ਦੇ ਟ੍ਰਾਂਜ਼ਿਟ ਹੋਲਡਿੰਗ ਖੇਤਰ ਦੇ ਵਿੱਚ ਫਸੇ ਹੋਏ ਨੇ। ਫਸੇ ਹੋਏ ਯਾਤਰੀਆਂ ਨੇ ਇਹ ਦੋਸ਼ ਲਗਾਇਆ ਹੈ ਕਿ ਏਅਰਲਾਈਨ ਮੁੱਢਲੀਆਂ ਸਹੂਲਤਾਂ ਪ੍ਰਦਾਨ ਕਰਨ ਦੇ ਵਿੱਚ ਪੂਰੀ ਤਰ੍ਹਾਂ ਅਸਫਲ ਰਿਹਾ ਹੈ। ਯਾਤਰੀਆਂ ਨੇ ਦੋਸ਼ ਇਹ ਵੀ ਲਗਾਇਆ ਹੈ ਕਿ ਵਰਜਨ ਏਅਰਲਾਈਨ ਨੇ ਨਾ ਤਾਂ ਯਾਤਰੀਆਂ ਲਈ ਕੋਈ ਪ੍ਰਬੰਧ ਕੀਤਾ ਹੈ ਅਤੇ ਨਾ ਹੀ ਉਹਨਾਂ ਨੂੰ ਇਹ ਦੱਸਿਆ ਗਿਆ ਹੈ ਕਿ ਆਖਿਰਕਾਰ ਉਹ ਮੁੰਬਈ ਲਈ ਕਦੋਂ ਰਵਾਨਾ ਹੋਣਗੇ ਅਤੇ ਮੁੰਬਈ ਦੀ ਧਰਤੀ ਤੇ ਉਹਨਾਂ ਦਾ ਪੈਰ ਕਦੋਂ ਪਏਗਾ। ਇੱਥੋਂ ਤੱਕ ਕਿ ਇੱਕ ਯਾਤਰੀ ਨੇ ਟਵਿੱਟਰ ਦੇ ਉੱਤੇ ਪੋਸਟ ਤੱਕ ਕਰ ਦਿੱਤੀ। ਉਸ ਨੇ ਲਿਖਿਆ ਹੈ ਕਿ ਜਹਾਜ਼ ਦੇ ਵਿੱਚ ਫਸੇ ਯਾਤਰੀਆਂ ਨੂੰ ਬੁਨਿਆਦੀ ਸਹੂਲਤਾਂ ਦੀ ਘਾਟ ਹੈ, ਜਿਸ ਦੇ ਵਿੱਚ ਨਾ ਕਾਫੀ ਭੋਜਨ, ਟਾਇਲਟ ਅਤੇ ਇਲੈਕਟ੍ਰੋਨਿਕ ਉਪਕਰਨਾਂ ਦੀ ਵੀ ਘਾਟ ਹੈ, ਜਿਸ ਦੇ ਵਿੱਚ ਚਾਰਜਿੰਗ ਪੁਆਇੰਟ ਵੀ ਨਹੀਂ ਹੈ। 24 ਘੰਟੇ ਹੋ ਗਏ ਨੇ ਅਤੇ ਇੱਕ ਵੀ ਏਅਰਲਾਈਨ ਪ੍ਰਤੀਨਿਧੀ ਸਾਡੀ ਸਾਰ ਲੈਣ ਨਹੀਂ ਆਇਆ, ਕਿਉਂਕਿ ਉਹਨਾਂ ਕੋਲ ਨਾ ਤਾਂ ਖਾਣਾ ਹੈ ਅਤੇ 275 ਯਾਤਰੀਆਂ ਦੇ ਲਈ ਇੱਕ ਟਾਇਲਟ ਹੈ। ਫੋਨ ਦੀਆਂ ਬੈਟਰੀਆਂ ਖਤਮ ਹੋ ਚੁੱਕੀਆਂ ਨੇ ਕਿਉਂਕਿ ਉਹਨਾਂ ਕੋਲ ਅਡਾਪਟਰ ਨਹੀਂ ਹੈ। ਬੱਚੇ, ਗਰਭਵਤੀ ਔਰਤਾਂ, ਸ਼ੂਗਰ ਦੇ ਮਰੀਜ਼ ਅਤੇ ਬਜ਼ੁਰਗ ਲੋਕ ਪਰੇਸ਼ਾਨ ਨੇ। ਇੱਕ ਹੋਰ ਯੂਜ਼ਰ ਸੰਜੇ ਸ਼ਾਹ ਨੇ ਲਿਖਿਆ ਹੈ ਕਿ ਮੇਰਾ ਪਰਿਵਾਰਕ ਮੈਂਬਰ ਦਿਆਰਬਕਰ ਵਿੱਚ ਫਸਿਆ ਹੋਇਆ ਹੈ। ਉਹ ਆਪਣੇ ਪਿਤਾ ਨੂੰ ਮਿਲਣ ਆਇਆ ਸੀ, ਜਿਸ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ। ਇੱਕ ਚੋਟੀ ਦੀ ਏਅਰਲਾਈਨ ਇੰਨਾ ਮਾੜਾ ਵਿਵਹਾਰ ਸਾਡੇ ਨਾਲ ਕਿਉਂ ਕਰ ਰਹੀ ਹੈ? ਨਾ ਖਾਣਾ, ਨਾ ਪਾਣੀ। ਲੈਂਡਿੰਗ ਤੋਂ ਬਾਅਦ ਸਾਰੇ ਕੈਬਨ ਕਰੂ ਵੀ ਗਾਇਬ ਹੋ ਗਏ। ਤਾਂ ਉੱਥੇ ਹੀ ਭਾਰਤੀ ਦੂਤਾਵਾਸ ਦਾ ਬਿਆਨ ਵੀ ਨਿਕਲ ਕੇ ਸਾਹਮਣੇ ਆਉਂਦਾ ਹੈ, ਜਿਸ ਦੇ ਵਿੱਚ ਭਾਰਤੀ ਦੂਤਾਵਾਸ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਅੰਕਾਰਾ ਦੇ ਵਿੱਚ ਭਾਰਤੀ ਦੂਤਾਵਾਸ ਵਰਜਿਨ ਐਟਲਾਂਟਿਕ ਏਅਰਲਾਈਨਜ਼, ਦਿਆਰਬਕਰ ਹਵਾਈ ਅੱਡਾ ਡਾਇਰੈਕਟੋਰੇਟ ਅਤੇ ਤੁਰਕੀ ਦੇ ਵਿਦੇਸ਼ ਮੰਤਰਾਲੇ ਨਾਲ ਲਗਾਤਾਰ ਸੰਪਰਕ ਵਿੱਚ ਲੱਗਿਆ ਹੈ।
ਮਿਸ਼ਨ ਤਾਲਮੇਲ ਕਰਕੇ ਯਾਤਰੀਆਂ ਦੀ ਸਹੀ ਦੇਖਭਾਲ ਵੀ ਕੀਤੀ ਜਾਏਗੀ। ਅਸੀਂ ਸੰਬੰਧਿਤ ਅਧਿਕਾਰੀਆਂ ਦੇ ਨਾਲ ਲਗਾਤਾਰ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਮੁੱਦੇ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਏਗਾ ਅਤੇ ਫਸੇ ਯਾਤਰੀਆਂ ਨੂੰ ਮੁੰਬਈ ਲਈ ਜਲਦੀ ਹੀ ਰਵਾਨਾ ਕੀਤਾ ਜਾਏਗਾ ਅਤੇ ਵਿਕਲਪ ਪ੍ਰਬੰਧ ਕੀਤੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਬੁੱਧਵਾਰ ਨੂੰ ਜਹਾਜ਼ ਨੂੰ ਮੈਡੀਕਲ ਐਮਰਜੈਂਸੀ ਕਾਰਨ ਮੋੜ ਦਿੱਤਾ ਗਿਆ ਸੀ। ਇਸ ਤੋਂ ਬਾਅਦ ਤਕਨੀਕੀ ਖਰਾਬੀ ਦਾ ਹਵਾਲਾ ਵੀ ਦਿੱਤਾ ਗਿਆ ਸੀ। ਵਰਜਿਨ ਐਟਲਾਂਟਿਕ ਦੇ ਬੁਲਾਰੇ ਨੇ ਕਿਹਾ ਹੈ ਕਿ 2 ਅਪ੍ਰੈਲ ਨੂੰ ਹੀਥਰੋ ਤੋਂ ਮੁੰਬਈ ਜਾਣ ਵਾਲੀ ਉਡਾਨ VS358 ਨੂੰ ਮੈਡੀਕਲ ਐਮਰਜੈਂਸੀ ਦੇ ਕਾਰਨ ਦਿਆਰਬਕਰ ਵੱਲ ਮੋੜ ਦਿੱਤਾ ਗਿਆ ਸੀ, ਤਾਂ ਜਿਸ ਤੋਂ ਬਾਅਦ ਜਹਾਜ਼ ਦਾ ਤਕਨੀਕੀ ਨਿਰੀਖਣ ਕੀਤਾ ਗਿਆ ਅਤੇ ਫਿਰ ਉਡਾਨ ਭਰੀ ਜਾਏਗੀ। ਇਹ ਖਬਰ 2 ਦਿਨ ਪਹਿਲਾਂ ਦੀ ਹੈ, ਤਾਂ ਹੁਣ ਸਾਰੇ ਯਾਤਰੀ ਜਿਹੜੇ ਨੇ ਮੁੰਬਈ ਦੇ ਵਿੱਚ ਪਹੁੰਚ ਚੁੱਕੇ ਨੇ ਅਤੇ ਜਿੱਥੇ ਯਾਤਰੀਆਂ ਦੀ ਉਡੀਕ ਕਰਦੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਮੂੰਹ ਤੇ ਕਿਤੇ ਨਾ ਕਿਤੇ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ।